ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡੇ ਆਪਣੇ cooking channel Punjabi home kitchen ਦੇ ਵਿੱਚ। ਅੱਜ ਅਸੀਂ ਬਹੁਤ ਹੀ ਵਧੀਆ ਜਲੇਬੀਆਂ ਬਣਾ ਕੇ ਤਿਆਰ ਕਰਾਂਗੇ। ਜਲੇਬੀਆਂ ਤਾਂ ਸਾਰਿਆਂ ਨੂੰ ਬਹੁਤ ਪਸੰਦ ਹੁੰਦੀਆਂ ਹਨ। ਕੀ ਤੁਸੀਂ ਇਹਨਾਂ ਨੂੰ ਕਦੇ ਘਰੇ ਟਰਾਈ ਕੀਤਾ ਹੈ? ਤੇ ਅੱਜ ਅਸੀਂ ਬਣਾਵਾਂਗੇ ਘਰੇ ਹੀ ਬਹੁਤ ਹੀ ਵਧੀਆ ਖਸਤਾ ਜਲੇਬੀਆਂ। ਤੇ ਚਲੋ ਅੱਜ ਦੀ ਇਸ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਜਲੇਬੀਆਂ ਬਣਾਉਣ ਦੇ ਲਈ ਇੱਥੇ ਸਭ ਤੋਂ ਪਹਿਲਾਂ ਮੇਰੇ ਕੋਲ ਚਾਸ਼ਨੀ ਪਈ ਹੈ, ਕਿਉਂਕਿ ਮੈਂ ਦੋ ਦਿਨ ਪਹਿਲਾਂ ਹੀ ਜਲੇਬੀਆਂ ਬਣਾਈਆਂ ਸਨ, ਉਹਦੀ ਚਾਸ਼ਨੀ ਬਚੀ ਹੋਈ ਹੈ ਤੇ ਅੱਜ ਅਸੀਂ ਇਸੇ ਚਾਸ਼ਨੀ ਦੀ ਵਰਤੋਂ ਕਰਕੇ ਮੈਂ ਤੁਹਾਨੂੰ ਜਲੇਬੀਆਂ ਬਣਾਉਣੀਆਂ ਦੱਸਾਂਗੀ। ਸਭ ਤੋਂ ਪਹਿਲਾਂ ਅਸੀਂ ਹੁਣ ਜਲੇਬੀਆਂ ਦਾ ਇੱਕ ਬੈਟਰ ਤਿਆਰ ਕਰਾਂਗੇ। ਜਲੇਬੀਆਂ ਦਾ ਬੈਟਰ ਤਿਆਰ ਕਰਨ ਦੇ ਲਈ ਇੱਥੇ ਮੈਂ ਇੱਕ ਕੱਪ ਮੈਦਾ ਲਿਆ ਹੈ ਤੇ ਇਸ ਮੈਦੇ ਨੂੰ ਅਸੀਂ ਇੱਕ ਬਾਉਲ ਦੇ ਵਿੱਚ ਪਾ ਲਵਾਂਗੇ। ਉਸ ਤੋਂ ਬਾਅਦ ਇਹਦੇ ਵਿੱਚ ਅਸੀਂ ਅੱਧਾ ਚਮਚ ਦੇਸੀ ਘਿਓ ਪਾਵਾਂਗੇ। ਤੁਸੀਂ ਇੱਥੇ ਨਾਰਮਲ ਘੀ ਦਾ ਵੀ ਇਸਤੇਮਾਲ ਕਰ ਸਕਦੇ ਹੋ। ਅਤੇ ਉਸ ਤੋਂ ਬਾਅਦ ਇਹਦੇ ਵਿੱਚ ਅਸੀਂ ਇੱਕ ਸੈਸ਼ੇ ਇਨੋ ਦਾ ਪਾਵਾਂਗੇ। ਇਨੋ ਦਾ ਸੈਸ਼ੇ ਪਾਉਣ ਤੋਂ ਬਾਅਦ ਇਹਨੂੰ ਅਸੀਂ ਚੰਗੀ ਤਰ੍ਹਾਂ ਹੱਥਾਂ ਦੇ ਨਾਲ ਮਿਕਸ ਕਰ ਲਾਂਗੇ, ਤਾਂ ਜੋ ਮੈਦਾ, ਘਿਓ ਅਤੇ ਇਨੋ ਤਰ੍ਹਾਂ ਆਪਸ ਵਿੱਚ ਮਿਕਸ ਹੋ ਜਾਣ। ਹੱਥਾਂ ਦੇ ਨਾਲ ਹੀ ਇਹਨਾਂ ਨੂੰ ਅਸੀਂ ਚੰਗੀ ਤਰ੍ਹਾਂ ਮਿਕਸ ਕਰਨਾ ਹੈ। ਦੇਖੋ, ਇਸ ਤਰੀਕੇ ਨਾਲ ਮੈਂ ਸਾਰੇ ਮਿਕਸਰ ਨੂੰ ਮਿਕਸ ਕਰ ਲਿਆ। ਉਸ ਤੋਂ ਬਾਅਦ ਅਸੀਂ ਇੱਥੇ ਰੂਮ ਟੈਂਪਰੇਚਰ ਦਾ ਪਾਣੀ ਲਵਾਂਗੇ ਅਤੇ ਥੋੜ੍ਹਾ ਥੋੜ੍ਹਾ ਪਾਣੀ ਪਾਉਂਦੇ ਹੋਏ ਇਸ ਤਰ੍ਹਾਂ ਚਮਚ ਦੇ ਨਾਲ ਜਾਂ ਤੁਸੀਂ ਵਿਸਕਰ ਦੇ ਨਾਲ ਇਹਨੂੰ ਘੋਲ ਸਕਦੇ ਹੋ। ਇਸ ਦਾ ਬੈਟਰ ਅਸੀਂ ਜ਼ਿਆਦਾ ਪਤਲਾ ਨਹੀਂ ਬਣਾਉਣਾ, ਨਾ ਹੀ ਜ਼ਿਆਦਾ ਇਹਦਾ ਹਾਰਡ ਬਣਾਉਣਾ ਹੈ। ਇਸ ਤਰੀਕੇ ਨਾਲ ਥੋੜ੍ਹਾ ਥੋੜ੍ਹਾ ਪਾਣੀ ਪਾਉਂਦੇ ਹੋਏ ਇਹਨੂੰ ਅਸੀਂ ਲਗਾਤਾਰ ਮਿਕਸ ਕਰਦੇ ਜਾਣਾ ਹੈ। ਹੁਣ ਇੱਥੇ ਮੈਂ ਥੋੜ੍ਹਾ ਥੋੜ੍ਹਾ ਪਾਣੀ ਪਾ ਰਹੀ ਹਾਂ ਤੇ ਇਸ ਨੂੰ ਚਮਚ ਦੇ ਨਾਲ ਹਿਲਾਉਂਦੇ ਹੋਏ ਮਿਕਸ ਕਰ ਰਹੀ ਹਾਂ। ਦੇਖੋ, ਬੈਟਰ ਸਾਡਾ ਨਾ ਜ਼ਿਆਦਾ ਪਤਲਾ ਹੈ ਤੇ ਨਾ ਬਹੁਤ ਹੀ ਜ਼ਿਆਦਾ ਗਾੜਾ ਹੈ। ਤੇ ਹੌਲੀ ਹੌਲੀ ਦੋ ਕੁ ਚਮਚ ਮੈਂ ਹੋਰ ਪਾਣੀ ਦੇ ਪਾਏ ਹਨ ਤੇ ਇਸ ਨੂੰ ਚਮਚ ਦੇ ਨਾਲ ਚੰਗੀ ਤਰ੍ਹਾਂ ਮਿਕਸ ਕਰ ਦਿੱਤਾ ਹੈ। ਹੁਣ ਇੱਥੇ ਤੁਸੀਂ ਚਾਹੋ ਤਾਂ ਵਿਸਕਰ ਦਾ ਵੀ ਇਸਤੇਮਾਲ ਕਰ ਸਕਦੇ ਹੋ, ਪਰ ਮੈਂ ਇੱਥੇ ਇਸ ਨੂੰ ਚਮਚ ਦੇ ਨਾਲ ਹੀ ਹਿਲਾਵਾਂਗੀ ਤਾਂ ਜੋ ਇਸ ਦੀ ਕੰਸਿਸਟੈਂਸੀ ਦਾ ਲਗਾਤਾਰ ਇਹ ਮੈਨੂੰ ਪਤਾ ਲੱਗਦਾ ਰਹੇ। ਥੋੜ੍ਹਾ ਥੋੜ੍ਹਾ ਪਾਣੀ ਐਡ ਕਰਨਾ ਹੈ, ਇਸ ਗੱਲ ਦਾ ਖਾਸ ਧਿਆਨ ਰੱਖਣਾ ਹੈ ਤੇ ਬੈਟਰ ਦੀ ਕੰਸਿਸਟੈਂਸੀ ਇਸ ਤਰ੍ਹਾਂ ਦੀ ਹੋਣੀ ਚਾਹੀਦੀ ਹੈ। ਮਿਕਸਰ ਨੂੰ ਘੋਲਣ ਤੋਂ ਬਾਅਦ ਇਸ ਨੂੰ ਅਸੀਂ ਢੱਕ ਕੇ ਦਸ ਮਿੰਟ ਲਈ ਰੈਸਟ ਲਈ ਰੱਖ ਦਾਂਗੇ। ਦਸ ਮਿੰਟ ਹੋ ਚੁੱਕੇ ਹਨ ਤੇ ਮਿਕਸਰ ਹੈ ਜਿਹੜਾ ਸਾਡਾ ਇਨੋ ਪਾਉਣ ਕਰਕੇ ਕਾਫੀ ਫਲੱਫੀ ਹੋ ਗਿਆ ਹੈ। ਦੇਖੋ, ਇਸ ਤਰੀਕੇ ਨਾਲ ਇਹ ਕਾਫੀ ਸਮੂਥ ਹੋ ਜਾਂਦਾ ਹੈ। ਇੱਕ ਵਾਰ ਫਿਰ ਅਸੀਂ ਇਸ ਨੂੰ ਚਮਚ ਦੇ ਨਾਲ ਚੰਗੀ ਤਰ੍ਹਾਂ ਫੇਂਟ ਲਵਾਂਗੇ। ਤੁਸੀਂ ਚਾਹੋ ਤਾਂ ਇਸ ਨੂੰ ਹੱਥ ਦੇ ਨਾਲ ਵੀ ਮਿਕਸ ਕਰ ਸਕਦੇ ਹੋ। ਹੱਥ ਨਾਲ ਮਿਕਸ ਕਰਨ ਨਾਲ ਇਸ ਦੀ ਕੰਸਿਸਟੈਂਸੀ ਦਾ ਬਹੁਤ ਜਲਦੀ ਬਹੁਤ ਵਧੀਆ ਪਤਾ ਲੱਗ ਜਾਂਦਾ ਹੈ। ਹੁਣ ਇਹਦੇ ਵਿੱਚ ਥੋੜ੍ਹਾ ਜਿਹਾ ਅਸੀਂ ਫੂਡ ਕਲਰ ਪਾਵਾਂਗੇ। ਇਹ ਬਿਲਕੁਲ ਹੀ ਆਪਸ਼ਨਲ ਹੈ। ਫੂਡ ਕਲਰ ਪਾਉਣ ਦੇ ਨਾਲ ਜਲੇਬੀਆਂ ਦਾ ਕਲਰ ਹੈ ਜਿਹੜਾ ਬਹੁਤ ਵਧੀਆ ਲੱਗਦਾ ਹੈ ਤੇ ਬਿਲਕੁਲ ਮਾਰਕੀਟ ਵਾਲੀਆਂ ਹਲਵਾਈ ਸਟਾਈਲ ਜਲੇਬੀਆਂ ਬਣ ਕੇ ਤਿਆਰ ਹੁੰਦੀਆਂ ਹਨ। ਹੁਣ ਮੈਂ ਇਹਦੇ ਵਿੱਚ ਥੋੜ੍ਹਾ ਜਿਹਾ ਰੈੱਡ ਫੂਡ ਕਲਰ ਪਾਇਆ ਹੈ। ਤੁਸੀਂ ਚਾਹੋ ਤਾਂ ਇਹਦੇ ਵਿੱਚ ਔਰੇਂਜ ਫੂਡ ਕਲਰ ਵੀ ਪਾ ਸਕਦੇ ਹੋ। ਥੋੜ੍ਹਾ ਜਿਹਾ ਫੂਡ ਕਲਰ ਪਾਉਣ ਤੋਂ ਬਾਅਦ ਇਸ ਨੂੰ ਅਸੀਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਹੁਣ ਮੈਂ ਇੱਥੇ ਇਸ ਨੂੰ ਹੱਥਾਂ ਦੇ ਨਾਲ ਮਿਕਸ ਕਰੂੰਗੀ ਤਾਂ ਜੋ ਇਹ ਬਹੁਤ ਜਲਦੀ ਤੇ ਬਹੁਤ ਛੇਤੀ ਮਿਕਸ ਹੋ ਜਾਂਦਾ ਹੈ। ਇਸ ਨੂੰ ਅਸੀਂ ਇੱਕੋ ਹੀ ਡਾਇਰੈਕਸ਼ਨ ਦੇ ਵਿੱਚ ਘੁਮਾਉਣਾ ਹੈ, ਲਗਾਤਾਰ ਘੁਮਾਈ ਜਾਣਾ ਹੈ ਤਾਂ ਜੋ ਇਹ ਸਮੂਥ ਹੋ ਜਾਵੇ। ਦੇਖੋ, ਬੈਟਰ ਦੀ ਕੰਸਿਸਟੈਂਸੀ ਇਸ ਤਰੀਕੇ ਦੀ ਹੋਣੀ ਚਾਹੀਦੀ ਹੈ। ਜੇਕਰ ਜ਼ਰੂਰਤ ਲੱਗੇ ਤਾਂ ਤੁਸੀਂ ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਤਕਰੀਬਨ ਅੱਧਾ ਕੁ ਚਮਚ ਪਾਣੀ ਹੋਰ ਪਾ ਸਕਦੇ ਹੋ ਤੇ ਅੱਧਾ ਕੁ ਚਮਚ ਪਾਣੀ ਪਾਉਣ ਤੋਂ ਬਾਅਦ ਇਸ ਨੂੰ ਅਸੀਂ ਚੰਗੀ ਤਰ੍ਹਾਂ ਹੱਥ ਦੇ ਨਾਲ ਹੀ ਫੇਂਟਾਂਗੇ। ਦੇਖੋ, ਇਸ ਤਰੀਕੇ ਨਾਲ ਇਹ ਬਿਲਕੁਲ ਮਾਰਕੀਟ ਵਾਲੇ ਜਿਵੇਂ ਹਲਵਾਈ ਬਣਾਉਂਦੇ ਹਨ ਜਲੇਬੀਆਂ, ਉਹਨਾਂ ਦਾ ਬੈਟਰ ਜਿਸ ਤਰੀਕੇ ਦਾ ਹੁੰਦਾ ਹੈ, ਇਹ ਬੈਟਰ ਸੇਮ ਉਸੇ ਹੀ ਕੰਸਿਸਟੈਂਸੀ ਦਾ ਬਣ ਕੇ ਤਿਆਰ ਹੋਇਆ ਹੈ। ਹੁਣ ਇੱਥੇ ਜਿਹੜੀ ਮੇਰੇ ਕੋਲ ਚਾਸ਼ਨੀ ਬਚੀ ਹੋਈ ਸੀਗੀ, ਉਸ ਚਾਸ਼ਨੀ ਨੂੰ ਮੈਂ ਇੱਥੇ ਇੱਕ ਬਾਉਲ ਦੇ ਵਿੱਚ ਪਾਇਆ ਹੈ ਤਾਂ ਜੋ ਇਸ ਚਾਸ਼ਨੀ ਨੂੰ ਅਸੀਂ ਗਰਮ ਕਰ ਸਕੀਏ ਅਤੇ ਇਸ ਨੂੰ ਜਲੇਬੀਆਂ ਦੇ ਲਈ ਪਰਫੈਕਟ ਕੰਸਿਸਟੈਂਸੀ ਵਿੱਚ ਲਿਆ ਸਕੀਏ। ਹੁਣ ਇਸ ਚਾਸ਼ਨੀ ਨੂੰ ਮੈਂ ਬਾਉਲ ਦੇ ਵਿੱਚ ਪਾ ਕੇ ਗਰਮ ਕਰ ਲਿਆ ਹੈ। ਇਹ ਚਾਸ਼ਨੀ ਸਾਡੀ ਨਾ ਹੀ ਇੱਕ ਤਾਰ ਦੀ ਬਣਾਉਣੀ ਹੈ, ਨਾ ਹੀ ਦੋ ਤਾਰ ਦੀ। ਇਹ ਚਾਸ਼ਨੀ ਸਾਡੀ ਚਿਪਚਿਪੀ ਹੋਣੀ ਚਾਹੀਦੀ ਹੈ। ਜਲੇਬੀਆਂ ਲਈ ਚਾਸ਼ਨੀ ਬਣਾਉਣ ਦੇ ਲਈ ਤੁਸੀਂ ਇੱਕ ਕੱਪ ਚੀਨੀ ਦੇ ਵਿੱਚ ਇੱਕ ਕੱਪ ਪਾਣੀ ਪਾ ਕੇ ਉਸ ਨੂੰ ਗਰਮ ਕਰਨਾ ਹੈ ਅਤੇ ਉਸ ਨੂੰ ਉਦੋਂ ਤੱਕ ਹੀ ਗਰਮ ਕਰਨਾ ਹੈ ਜਦੋਂ ਤੱਕ ਉਹ ਚਿਪਚਿਪੀ ਨਾ ਹੋ ਜਾਵੇ। ਹੁਣ ਇੱਥੇ ਮੈਂ ਤੇਲ ਨੂੰ ਗਰਮ ਕਰਨ ਲਈ ਰੱਖ ਦਿੱਤਾ ਹੈ। ਇੱਥੇ ਸਾਡਾ ਬੈਟਰ ਹੈ ਜਿਹੜਾ ਰੈਸਟ ਕਰਨ ਲਈ ਜੋ ਅਸੀਂ ਰੱਖਿਆ ਸੀ, ਉਹ ਰੈਡੀ ਹੋ ਚੁੱਕਿਆ ਹੈ। ਹੁਣ ਅਸੀਂ ਇੱਕ ਪਾਈਪਿੰਗ ਬੈਗ ਲਵਾਂਗੇ ਅਤੇ ਉਸ ਪਾਈਪਿੰਗ ਬੈਗ ਦੇ ਵਿੱਚ ਸਾਰੇ ਬੈਟਰ ਨੂੰ ਪੋਰ ਕਰ ਦੇਵਾਂਗੇ। ਇੱਥੇ ਮੈਂ ਸਾਰਾ ਬੈਟਰ ਪਾਈਪਿੰਗ ਬੈਗ ਦੇ ਵਿੱਚ ਪਾ ਲਿਆ ਹੈ ਤੇ ਉਸ ਤੋਂ ਦੀ ਅਸੀਂ ਪਾਈਪਿੰਗ ਬੈਗ ਨੂੰ ਸੀਲ ਕਰ ਦਾਂਗੇ। ਇੱਥੇ ਮੈਂ ਪਾਈਪਿੰਗ ਬੈਗ ਦੇ ਉੱਪਰ ਇੱਕ ਰਬੜ ਚੜਾ ਦਿੱਤੀ ਹੈ ਤਾਂ ਜੋ ਸਾਡਾ ਜਿਹੜਾ ਬੈਟਰ ਹੈ ਉਹ ਬਾਹਰ ਨਾ ਨਿਕਲੇ। ਜੇਕਰ ਤੁਹਾਡੇ ਕੋਲ ਪਾਈਪਿੰਗ ਬੈਗ ਨਹੀਂ ਹੈ ਤਾਂ ਤੁਸੀਂ ਦੁੱਧ ਵਾਲੇ ਪੈਕਟ ਦਾ ਵੀ ਇਸਤੇਮਾਲ ਕਰ ਸਕਦੇ ਹੋ। ਦੇਖੋ, ਇਸ ਤਰੀਕੇ ਨਾਲ ਅਸੀਂ ਬੈਟਰ ਨੂੰ ਪਾਈਪਿੰਗ ਬੈਗ ਦੇ ਵਿੱਚ ਮੈਂ ਪਾ ਲਿਆ ਹੈ ਤੇ ਪਾਈਪਿੰਗ ਬੈਗ ਦੇ ਅੱਗੋਂ ਦੀ ਅਸੀਂ ਥੋੜ੍ਹਾ ਜਿਹਾ ਕੱਟ ਲਗਾਵਾਂਗੇ ਅਤੇ ਉਸ ਨੂੰ ਪਲੇਟ ਦੇ ਵਿੱਚ ਬੈਟਰ ਨੂੰ ਪੋਰ ਕਰਕੇ ਦੇਖਾਂਗੇ। ਦੇਖੋ, ਬੈਟਰ ਦੀ ਕੰਸਿਸਟੈਂਸੀ, ਜਿਸ ਥਿਕਨੈਸ ਦੇ ਵਿੱਚ ਤੁਸੀਂ jalebi ਬਣਾਉਣਾ ਚਾਹੁੰਦੇ ਹੋ, ਓਨੀ ਕੁ ਮੋਟਾਈ ਦੇ ਵਿੱਚ ਤੁਸੀਂ ਪਾਈਪਿੰਗ ਬੈਗ ਨੂੰ ਅੱਗੋਂ ਦੀ ਕੱਟਣਾ ਹੈ। ਮੈਨੂੰ ਇਹ ਬੈਟਰ ਬਿਲਕੁਲ ਠੀਕ ਲੱਗ ਰਿਹਾ ਹੈ। ਇਹਦੀ ਕੰਸਿਸਟੈਂਸੀ ਤੇ ਇਸ ਦੀ ਜਿਹੜੀ ਮੋਟਾਈ ਹੈ ਜਲੇਬੀਆਂ ਦੀ ਬਿਲਕੁਲ ਠੀਕ ਲੱਗ ਰਹੀ ਹੈ। ਹੁਣ ਅਸੀਂ ਥੋੜ੍ਹਾ ਜਿਹਾ ਬੈਟਰ ਤੇਲ ਦੇ ਵਿੱਚ ਪਾ ਕੇ ਦੇਖਾਂਗੇ। ਤੇਲ ਸਾਡਾ ਆਲਮੋਸਟ ਗਰਮ ਹੋ ਚੁੱਕਿਆ ਹੈ ਅਤੇ ਹੁਣ ਅਸੀਂ ਇਹਦੇ ਵਿੱਚ ਜਲੇਬੀਆਂ ਨੂੰ ਪੋਰ ਕਰਾਂਗੇ। ਚੰਗੀ ਤਰ੍ਹਾਂ ਉੱਪਰੋਂ ਦੀ ਫੜ ਕੇ ਗੋਲ-ਗੋਲ ਘੁਮਾਉਂਦੇ ਹੋਏ ਇਸ ਤਰੀਕੇ ਨਾਲ ਜਲੇਬੀਆਂ ਦੀ ਫੋਮ ਦੇ ਵਿੱਚ ਬਣਾਉਣਾ ਹੈ। ਇਸ ਗੱਲ ਦਾ ਖਾਸ ਧਿਆਨ ਰੱਖਣਾ ਹੈ ਕਿ ਜਲੇਬੀਆਂ ਦੇ ਲਈ ਜਿਹੜਾ ਤੇਲ ਆ ਉਹ ਨਾ ਹੀ ਜ਼ਿਆਦਾ, ਬਹੁਤ ਜ਼ਿਆਦਾ ਤੇਲ ਅਸੀਂ ਪੈਨ ਦੇ ਵਿੱਚ ਨਹੀਂ ਪਾਉਣਾ। ਇਸ ਦੇ ਨਾਲ ਵੀ ਜਲੇਬੀਆਂ ਸਾਡੀਆਂ ਸਹੀ ਤਰੀਕੇ ਨਾਲ ਨਹੀਂ ਪੱਕਦੀਆਂ। ਨਾ ਹੀ ਤੇਲ ਜ਼ਿਆਦਾ ਘੱਟ ਹੋਣਾ ਚਾਹੀਦਾ ਹੈ। ਸਿਰਫ ਅੱਧੀ ਕੁ ਇੰਚ ਜਿਹੜਾ ਸਾਡਾ ਬਾਉ ਸਾਡਾ ਪੈਨ ਆ, ਉਹਦੇ ਵਿੱਚ ਤੇਲ ਹੋਣਾ ਚਾਹੀਦਾ ਹੈ। ਤੇਲ ਨੂੰ ਜ਼ਿਆਦਾ ਗਰਮ ਕਰਨ ਤੋਂ ਬਾਅਦ ਇਸ ਨੂੰ ਅਸੀਂ ਬਿਲਕੁਲ ਲੋ ਕਰ ਦੇਣਾ ਹੈ ਤੇ ਉਸ ਤੋਂ ਬਾਅਦ ਬੈਟਰ ਨੂੰ ਇਸ ਤਰੀਕੇ ਨਾਲ ਗੋਲ-ਗੋਲ ਘੁਮਾਉਂਦੇ ਹੋਏ ਰਾਊਂਡ ਦੇ ਵਿੱਚ ਜਲੇਬੀਆਂ ਦੀ ਫੋਮ ਦੇ ਵਿੱਚ ਅਸੀਂ ਬੈਟਰ ਨੂੰ ਪਾਵਾਂਗੇ। ਦੇਖੋ, ਇਸ ਤਰੀਕੇ ਨਾਲ ਬਹੁਤ ਵਧੀਆ ਬਣ ਕੇ ਤਿਆਰ ਹੋਈਆਂ ਹਨ ਜਲੇਬੀਆਂ। ਤੁਹਾਨੂੰ ਅੱਜ ਦੀ ਇਹ ਵੀਡੀਓ ਕਿਵੇਂ ਲੱਗੀ, ਜਰੂਰ ਦੱਸਿਓ। ਜੇਕਰ ਤੁਹਾਨੂੰ ਅੱਜ ਦੀ ਇਹ ਵੀਡੀਓ ਵਧੀਆ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰਨਾ ਨਾ ਭੁੱਲਿਓ। ਦੇਖੋ, ਇਸ ਤਰੀਕੇ ਨਾਲ ਅਸੀਂ ਸਾਰੀਆਂ ਜਲੇਬੀਆਂ ਬਣਾ ਲਾਂਗੇ। ਜਲੇਬੀਆਂ ਦੀ ਸ਼ੇਪ ਆ ਜਿਹੜੀ ਜ਼ਿਆਦਾ ਮੈਟਰ ਨਹੀਂ ਕਰਦੀ, ਕਿਉਂਕਿ ਜਲੇਬੀਆਂ ਨੇ ਇਹਨਾਂ ਦੀ ਸ਼ੇਪ ਟੇਢੀ ਮੇਢੀ ਹੁੰਦੀ ਹੈ। ਬਸ ਇਹਨਾਂ ਦੀ ਜਿਹੜੀ ਫੋਮ ਆ, ਇਹ ਜਲੇਬੀਆਂ ਨੇ ਜਿਹੜੀਆਂ ਬਹੁਤ ਵਧੀਆ ਫਲੱਫੀ ਬਣੀਆਂ ਨੇ, ਬਹੁਤ ਜ਼ਿਆਦਾ ਕਰੰਚੀ ਬਣੀਆਂ ਹਨ। ਦੇਖੋ, ਤੁਹਾਡੇ ਸਾਹਮਣੇ ਬਹੁਤ ਵਧੀਆ ਇਹ ਫੁੱਲ ਕੇ ਰੈਡੀ ਹੋ ਰਹੀਆਂ ਹਨ। ਇਹਨਾਂ ਨੂੰ ਅਸੀਂ ਤੇਲ ਦੇ ਵਿੱਚ ਪਾਉਣ ਤੋਂ ਬਾਅਦ ਦੋ ਮਿੰਟ ਤੱਕ ਇਹਨਾਂ ਨੂੰ ਅਸੀਂ ਸੇਕ ਲੱਗਦੇ ਰਹਿਣਾ ਹੈ ਅਤੇ ਦੋ ਮਿੰਟ ਤੋਂ ਬਾਅਦ ਅਸੀਂ ਇਹਨਾਂ ਨੂੰ ਪਲਟਣਾ ਹੈ। ਪਲਟਣ ਤੋਂ ਬਾਅਦ ਵੀ ਅਸੀਂ ਇਹਨੂੰ ਦੋ ਮਿੰਟ ਤੱਕ ਸੇਕ ਕੇ ਗੈ ਤੇਲ ਦੇ ਵਿੱਚੋਂ ਕੱਢ ਲਵਾਂਗੇ ਅਤੇ ਚਾਸ਼ਨੀ ਦੇ ਵਿੱਚ ਡਿਪ ਕਰਕੇ ਸਿਰਫ ਤੀਹ ਸੈਕਿੰਡ ਤੱਕ ਅਸੀਂ ਇਸ ਨੂੰ ਚਾਸ਼ਨੀ ਦੇ ਵਿੱਚ ਰੱਖਣਾ ਹੈ। ਤੀਹ ਸੈਕਿੰਡ ਤੋਂ ਜ਼ਿਆਦਾ ਜੇਕਰ ਅਸੀਂ ਚਾਸ਼ਨੀ ਦੇ ਵਿੱਚ ਜਲੇਬੀਆਂ ਨੂੰ ਰੱਖਦੇ ਹਾਂ ਤਾਂ ਜਲੇਬੀਆਂ ਸਾਡੀਆਂ ਸੌਫਟ ਹੋ ਜਾਂਦੀਆਂ ਹਨ ਅਤੇ ਜਦੋਂ ਅਸੀਂ ਚਾਸ਼ਨੀ ਦੇ ਵਿੱਚ ਜਲੇਬੀਆਂ ਨੂੰ ਪਾਉਣਾ ਹੈ ਤਾਂ ਚਾਸ਼ਨੀ ਸਾਡੀ ਜ਼ਿਆਦਾ ਗਰਮ ਨਹੀਂ ਹੋਣੀ ਚਾਹੀਦੀ, ਇਹ ਸਿਰਫ ਹਲਕੀ ਜਿਹੀ ਗਰਮ ਹੋਣੀ ਚਾਹੀਦੀ ਹੈ। ਇਸ ਤਰੀਕੇ ਨਾਲ ਅਸੀਂ ਬਾਕੀ ਰਹਿੰਦਾ ਬੈਟਰ ਨੂੰ ਵੀ ਇਸ ਤਰੀਕੇ ਨਾਲ ਜਲੇਬੀਆਂ ਦੀ ਫੋਰਮ ਦੇ ਵਿੱਚ ਬਣਾ ਲਾਂਗੇ। ਦੇਖੋ, ਇਸ ਤਰੀਕੇ ਨਾਲ ਜਲੇਬੀਆਂ ਬਹੁਤ ਵਧੀਆ ਬਣ ਕੇ ਤਿਆਰ ਹੋ ਰਹੀਆਂ ਹਨ ਅਤੇ ਇੱਕਦਮ ਬੈਟਰ ਨੂੰ ਪਾਉਂਦੇ ਹੀ ਜਲੇਬੀਆਂ ਫੁੱਲ ਕੇ ਉੱਪਰ ਆ ਰਹੀਆਂ ਹਨ। ਦੇਖੋ, ਇਹਨਾਂ ਦੀ ਕੰਸਿਸਟੈਂਸੀ ਤੇ ਇਹਨਾਂ ਦੀ ਲੁੱਕ ਦੇਖੋ, ਬਹੁਤ ਵਧੀਆ ਜਲੇਬੀਆਂ ਬਣੀਆਂ ਹਨ। ਤੁਸੀਂ ਵੀ ਇੱਕ ਵਾਰ ਇਹਨਾਂ ਨੂੰ ਜ਼ਰੂਰ ਟਰਾਈ ਕਰਿਓ। ਮੈਨੂੰ ਉਮੀਦ ਹੈ ਤੁਹਾਨੂੰ ਅੱਜ ਦੀ ਇਹ ਵੀਡੀਓ ਬਹੁਤ ਵਧੀਆ ਲੱਗੇਗੀ। ਇਹ ਜਲੇਬੀਆਂ ਸੱਚੀ ਮਾਰਕੀਟ ਵਾਂਗ ਮਾਰਕੀਟ ਨਾਲੋਂ ਵੀ ਵਧੀਆ ਬਣੀਆਂ ਹਨ ਤੇ ਇੰਨੀਆਂ ਜ਼ਿਆਦਾ ਖਸਤਾ, ਟੇਸਟੀ ਤੇ ਕਰੰਚੀ ਬਣੀਆਂ ਹਨ ਕਿ ਕੋਈ ਯਕੀਨ ਨਹੀਂ ਕਰੇਗਾ ਕਿ ਤੁਸੀਂ ਇਹਨਾਂ ਜਲੇਬੀਆਂ ਨੂੰ ਮਾਰਕੀਟ ਚੋਂ ਲਿਆਂਦਾ ਹੈ ਕਿ ਤੁਸੀਂ ਆਪ ਬਣਾਇਆ ਹੈ। ਦੇਖੋ, ਇਸ ਤਰੀਕੇ ਨਾਲ ਮੈਂ ਸਾਰੀਆਂ ਜਲੇਬੀਆਂ ਨੂੰ ਇਸ ਤਰੀਕੇ ਨਾਲ ਅਸੀਂ ਪੋਰ ਕਰ ਲਵਾਂਗੇ ਅਤੇ ਇਹਨਾਂ ਨੂੰ ਦੋ ਮਿੰਟ ਤੱਕ ਤੇਲ ਦੇ ਵਿੱਚ ਪਿਆ ਰਹਿਣਾ ਹੈ ਤਾਂ ਜੋ ਇਹ ਇੱਕ ਸਾਈਡ ਤੋਂ ਚੰਗੀ ਤਰ੍ਹਾਂ ਕਰੰਚੀ ਹੋ ਜਾਣ ਅਤੇ ਉਸ ਤੋਂ ਬਾਅਦ ਅਸੀਂ ਇਹਨਾਂ ਨੂੰ ਸਪੈਚੂਲਾ ਦੇ ਨਾਲ ਪਲਟਾਂਗੇ ਅਤੇ ਦੋਨਾਂ ਪਾਸੇ ਸੇਕਣ ਤੋਂ ਬਾਅਦ ਅਸੀਂ ਇਹਨਾਂ ਨੂੰ ਇੱਕ ਪਲੇਟ ਦੇ ਵਿੱਚ ਕੱਢ ਲਵਾਂਗੇ। ਅਤੇ ਉਸ ਤੋਂ ਬਾਅਦ ਅਸੀਂ, ਤੁਸੀਂ ਚਾਹੋ ਤਾਂ ਪਹਿਲਾਂ ਹੀ ਸਾਰੀਆਂ ਜਲੇਬੀਆਂ ਤਿਆਰ ਕਰ ਸਕਦੇ ਹੋ ਅਤੇ ਉਸ ਤੋਂ ਬਾਅਦ ਇਹਨਾਂ ਨੂੰ ਚਾਸ਼ਨੀ ਦੇ ਵਿੱਚ ਡਿਪ ਕਰ ਸਕਦੇ ਹੋ। ਦੇਖੋ, ਇਸ ਤਰੀਕੇ ਨਾਲ ਸਾਡੀਆਂ ਜਲੇਬੀਆਂ ਨੇ ਜਿਹੜੀਆਂ ਬਹੁਤ ਵਧੀਆ ਬਣ ਕੇ ਤਿਆਰ ਹੋਈਆਂ ਹਨ। ਤੁਸੀਂ ਇਸ ਨੂੰ ਕਿਸੇ ਵੀ ਫਾਰਮ ਦੇ ਵਿੱਚ, ਕਿਸੇ ਵੀ ਸ਼ੇਪ ਦੇ ਵਿੱਚ ਬਣਾ ਸਕਦੇ ਹੋ। ਦੇਖੋ, ਬਹੁਤ ਵਧੀਆ ਜਲੇਬੀਆਂ ਬਣੀਆਂ ਹਨ। ਤੁਸੀਂ ਵੀ ਇਹਨਾਂ ਨੂੰ ਜ਼ਰੂਰ ਟਰਾਈ ਕਰੋ, ਜ਼ਰੂਰ ਬਣਾ ਕੇ ਖਾਓ ਤੇ ਖਿਲਾਓ, ਸਾਰੇ ਤੁਹਾਡੀ ਜ਼ਰੂਰ ਸਾਰੇ ਤਾਰੀਫ ਕਰਨਗੇ। ਇਸ ਤਰੀਕੇ ਨਾਲ ਅਸੀਂ ਇਹਨਾਂ ਨੂੰ ਚਾਸ਼ਨੀ ਦੇ ਵਿੱਚ ਡਿਪ ਕਰ ਦਾਂਗੇ ਅਤੇ ਸਪੈਚੂਲਾ ਦੇ ਨਾਲ ਹਿਲਾਉਂਦੇ ਹੋਏ ਇਹਨਾਂ ਨੂੰ ਅਸੀਂ ਪ੍ਰੈਸ ਕਰਾਂਗੇ ਅਤੇ ਘੱਟੋ ਘੱਟ ਤੀਹ ਸੈਕਿੰਡ ਤੱਕ ਅਸੀਂ ਇਹਨਾਂ ਨੂੰ ਚਾਸ਼ਨੀ ਦੇ ਵਿੱਚ ਡਿਪ ਕਰਨ ਤੋਂ ਬਾਅਦ ਇਹਨਾਂ ਨੂੰ ਨਾਲ ਹੀ ਅਸੀਂ ਬਾਹਰ ਕੱਢ ਲਵਾਂਗੇ। ਇਸ ਤਰੀਕੇ ਨਾਲ ਸਾਡੀਆਂ ਜੇ ਜਿਹੜੀਆਂ ਜਲੇਬੀਆਂ ਹਨ ਉਹ ਸੋਗੀ ਨਹੀਂ ਹੋਣਗੀਆਂ, ਮੀਨ ਸੌਫਟ ਨਹੀਂ ਹੋਣਗੀਆਂ ਅਤੇ ਇਹਨਾਂ ਨੂੰ ਤੁਸੀਂ ਦੋ ਦਿਨ ਤੱਕ ਚਾਹੇ ਜਿੱਦਾਂ ਮਰਜ਼ੀ ਇਹਨਾਂ ਨੂੰ ਤੁਸੀਂ ਫਰਿੱਜ ਵਿੱਚ ਰੱਖੋ, ਇਹ ਸੇਮ ਇੱਦਾਂ ਹੀ ਖਸਤਾ ਰਹਿਣਗੀਆਂ। ਤਿਆਰ ਹਨ ਸਾਡੀਆਂ ਜਲੇਬੀਆਂ, ਬਹੁਤ ਵਧੀਆ ਬਣ ਕੇ ਤਿਆਰ ਹੋਈਆਂ ਹਨ, ਦੇਖਣ ਵਿੱਚ ਬਹੁਤ ਟੇਸਟੀ ਹਨ ਤੇ ਦੇਖੋ ਬਹੁਤ ਜ਼ਿਆਦਾ ਖਸਤਾ ਤੇ ਬਹੁਤ ਜ਼ਿਆਦਾ ਕਰੰਚੀ ਬਣੀਆਂ ਹਨ ਤੇ ਰਸਾ ਜਿਹੜਾ ਇਹਨਾਂ ਦੇ ਬਿਲਕੁਲ ਅੰਦਰ ਤੱਕ ਭਰਿਆ ਹੈ। ਦੇਖੋ, ਜੇਕਰ ਤੁਹਾਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਹੋਵੇ ਤਾਂ ਇਸ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਨੈਕਸਟ ਵਧੀਆ ਜੀ ਹੋਰ ਰੈਸਪੀ ਦੇ ਨਾਲ। ਧੰਨਵਾਦ।